ਬਾਈ।
ਹਾਂਜੀ ਬਈ।
ਉਹ ਕੀ ਸੋਚੀ ਜਾਂਦਾ ਹੈ?
ਉਹ ਯਾਰ, ਮੈਂ ਸੋਚੀ ਨਾ, ਮੈਂ ਨਾ ਯਾਰ ਆਪਣੀ ਭੈਣਾਂ ਨੂੰ ਦੇਣੇ ਗਿਫਟ।
ਗਿਫਟ ਦੇਣੇ?
ਗਿਫਟ ਦੇਣੇ ਆ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਕਸਟਮਰ ਹਨ ਜਿਹੜੇ ਦੁਕਾਨ ਦੇ, ਉਹਨੂੰ ਬੜੇ ਸੋਹਣੇ ਗਿਫਟ ਦੇਣੇ ਆ ਮੈਂ।
ਹੂੰ। ਉਹ ਕਿਵੇਂ ਗਏ?
ਉਹ ਯਾਰ, ਮੈਂ ਨਾ ਇਹ ਸੋਚੀ ਨਾ, ਆਪਾਂ ਨਾ ਪਹਿਲਾਂ ਸਕੀਮ ਸ਼ੁਰੂ ਕੀਤੀ ਸੀ ਦਸ subscribe, ਦਸ ਸ਼ੇਅਰ ਤੇ ਦਸ ਕਮੈਂਟ ਦੇ।
ਹਾਂਜੀ। ਹਾਂਜੀ।
ਉਹ ਆਪਾਂ ਉਸ ਤੋਂ ਬਾਅਦ ਗਿਫਟ ਦੇ ਦੇਣਾ। ਜਿਹੜੀ ਮੇਰੀ ਭੈਣ ਦਸ subscribe ਕਰਾ ਕੇ, ਦਸ ਸ਼ੇਅਰ ਤੇ ਦਸ ਕਮੈਂਟ ਕਰਾ ਕੇ ਸਕਰੀਨਸ਼ਾਟ ਪ੍ਰੋਪਰ ਭੇਜ ਦੂ ਨਾ ਮੇਰੇ ਕੋਲੇ, ਮੈਂ ਬੜਾ ਹੀ ਸੋਹਣਾ ਗਿਫਟ ਦੇ ਦੇਣਾ ਮੇਰੀ ਭੈਣ ਨੂੰ।
ਹਾਂਜੀ। ਗਿਫਟ ਦੇ ਦੋਗੇ?
ਪੂਰਾ ਘੈਂਟ।
ਲੋ ਜੀ, ਕੀ ਬਾਤ ਹੈ, ਗੋਠੀ ਵਾਲੇ ਤਾਂ ਆਫਰਾਂ ਹੀ ਬੜੀਆਂ ਘੈਂਟ ਲੈ ਕੇ ਆ ਗਏ ਆ।
ਹੋਰ ਯਾਰ, ਬਹੁਤ ਸੋਹਣੀ ਆਫਰ।
ਲੋ ਜੀ, ਤੁਸੀਂ ਵੀ ਕਰੋ ਜਲਦੀ ਤੇ ਦੱਸੋ ਭਾਜੀ, ਕਿਵੇਂ ਹੁਣ ਮਿਲਣਾ ਗਿਫਟ?
ਤੁਸੀਂ ਵੀਰੇ YouTube channel ਨੂੰ ਕਰਨਾ subscribe, ਦਸ ਸ਼ੇਅਰ, ਦਸ ਕਮੈਂਟ ਕਰਕੇ ਮੇਰੇ ਕੋਲ ਸਕਰੀਨਸ਼ਾਟ ਭੇਜਣੇ ਆ ਤੇ ਇੱਕ ਟੁਕ ਇੱਕ ਟੋਕਨ ਦਊਂਗਾ।
ਟੋਕਨ, ਟੋਕਨ, ਟੋਕਨ ਮਿਲੂਗਾ, ਟੋਕਨ।
ਟੋਕਨ। ਟੋਕਨ ਮਿਲੂਗਾ ਤੁਹਾਨੂੰ। ਉਹ ਟੋਕਨ ਦੀ ਡੇਟ ਦੱਸਾਂਗੇ, ਦਿਨ ਦੱਸਾਂਗੇ। ਚੁੱਪ ਕਰਕੇ ਆ ਕੇ ਸ਼ਹਿਰੀ ਭਰਾ ਤੋਂ ਆ ਕੇ ਲੈ ਜਾਣਾ ਗਿਫਟ, ਬੜਾ ਹੀ ਸੋਹਣਾ।
ਲੋ ਜੀ, ਬਹੁਤ ਸੋਹਣੀਆਂ ਆਫਰਾਂ ਲੈ ਕੇ ਆ ਗਏ ਗੋਠੀ ਵਾਲੇ, ਸੂਟਾਂ ਦੇ ਵੀ ਤਾਂ ਲੈ ਕੇ ਆਂਦੇ ਆ, ਨਾਲ ਦੀ ਨਾਲ ਗਿਫਟ ਵੀ ਦੇਣ ਜਾ ਰਹੇ ਆ।
ਗਿਫਟ ਵੀ ਦੇਣੇ ਆ, ਭੈਣਾਂ ਕਰਦੇ ਨੇ ਖੁਸ਼।
ਲੋ ਜੀ।
ਬਹੁਤ ਸੋਹਣੇ ਗਿਫਟ ਤੇ ਅੱਜ ਤੁਹਾਡੇ ਵਾਸਤੇ ਗੋਠੀ ਵਾਲੇ ਧੋਬੀ ਬਠਿੰਡਾ। ਸਤਿ ਸ਼੍ਰੀ ਅਕਾਲ।